parineeti chopra ਅਤੇ ਉਹਨਾਂ ਦੇ ਹਸਬੈਂਡ ਰਾਘਵ ਚੱਡਾ ਨੇ ਅਫੀਸ਼ੀਅਲ ਅਨਾਉਂਸਮੈਂਟ ਕਰ ਦਿੱਤੀ ਹੈ ਵੀ ਉਹ ਆਪਣਾ ਪਹਿਲਾ ਬੇਬੀ ਐਕਸਪੈਕਟ ਕਰ ਰਹੇ ਨੇ। ਇਹ ਖੁਸ਼ਖਬਰੀ ਉਹਨਾਂ ਨੇ ਆਪਦੇ ਜੁਆਇੰਟ ਸੋਸ਼ਲ ਮੀਡੀਆ ਪੋਸਟ ਤੋਂ ਸਾਂਝੀ ਕੀਤੀ, ਆਪਦੇ ਆਉਣ ਵਾਲੇ ਬੱਚੇ ਨੂੰ ਆਪਦਾ ਲਿਟਲ ਯੂਨੀਵਰਸ ਦੱਸਦੇ ਹੋਏ। ਸੋਸ਼ਲ ਮੀਡੀਆ ਤੇ ਉਹਨਾਂ ਦੇ ਫੈਨਸ ਤੇ ਨਾਲ ਹੀ ਪੂਰੀ ਬਾਲੀਵੁੱਡ ਕਮਿਊਨਿਟੀ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਹੈ ਤੇ ਇਹ ਕਪਲ ਆਪਣੀ ਇੰਗੇਜਮੈਂਟ ਤੋਂ ਹੀ ਫੈਨਸ ਅਤੇ ਹੋਰ ਲੋਕਾਂ ਦੀ ਨਜ਼ਰਾਂ ਵਿੱਚ ਕਾਫੀ ਅਫੈਕਸ਼ਨੇਟ ਤੇ ਸਪੋਰਟਿਵ ਪਾਰਟਨਰਸ਼ਿਪ ਲਈ ਮੰਨਿਆ ਜਾਂਦਾ ਹੈ। ਇਸ ਅਨਾਉਂਸਮੈਂਟ ਤੋਂ ਕੁਝ ਟਾਈਮ ਪਹਿਲਾਂ ਤੱਕ ਹੀ ਪਰਿਨੀਤੀ ਦੀ ਪੋਸੀਬਲ ਪ੍ਰੈਗਨੈਂਸੀ ਦੀ ਸਪੈਕੂਲੇਸ਼ਨ ਚੱਲ ਰਹੀ ਸੀ। ਬਸ ਕੁਝ ਹੀ ਹਫ਼ਤੇ ਪਹਿਲਾਂ ਦ ਗ੍ਰੇਟ ਇੰਡੀਅਨ ਕਪਿਲ ਸ਼ੋਅ ਤੇ ਵੀ ਆਏ ਇਸ ਜੋੜੇ ਨੇ ਕੁਝ ਪਲੇਫੁਲ ਹਿੰਟਸ ਦਿੱਤੇ ਸੀ। ਉਹ ਇਹ ਕਹਿ ਰਹੇ ਸੀ ਵੀ ਅਸੀਂ ਛੇਤੀ ਗੁੱਡ ਨਿਊਜ਼ ਦੇਵਾਂਗੇ, ਪਰ ਕੁਝ ਵੀ ਕਨਫਰਮ ਨਹੀਂ ਸੀ ਦੱਸਿਆ। ਪਰ ਅੱਜ ਹੀ ਆਪਦੇ ਸੋਸ਼ਲ ਮੀਡੀਆ ਰਾਹੀਂ ਅਫੀਸ਼ੀਅਲ ਕਨਫਰਮੇਸ਼ਨ ਦੇ ਦਿੱਤੀ ਗਈ ਹੈ। ਹੈਲੋ ਐਂਡ welcome viewers, ਮੈਂ ਹਾਂ ਦਿਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ the city headlines. Parineeti Chopra ਅਤੇ ਉਹਨਾਂ ਦੇ ਹਸਬੈਂਡ ਰਾਘਵ ਚੱਡਾ ਨੇ ਅਫੀਸ਼ੀਅਲ ਅਨਾਉਂਸਮੈਂਟ ਕਰ ਦਿੱਤੀ ਹੈ ਵੀ ਉਹ ਆਪਣਾ ਪਹਿਲਾ ਬੇਬੀ ਐਕਸਪੈਕਟ ਕਰ ਰਹੇ ਨੇ। ਇਹ ਖੁਸ਼ਖਬਰੀ ਉਹਨਾਂ ਨੇ ਆਪਦੇ ਜੁਆਇੰਟ ਸੋਸ਼ਲ ਮੀਡੀਆ ਪੋਸਟ ਤੋਂ ਸਾਂਝੀ ਕੀਤੀ, ਆਪਦੇ ਆਉਣ ਵਾਲੇ ਬੱਚੇ ਨੂੰ ਆਪਦਾ ਲਿਟਲ ਯੂਨੀਵਰਸ ਦੱਸਦੇ ਹੋਏ। ਇਸ ਖਬਰ ਰਾਹੀਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਫੈਨਸ ਤੇ ਨਾਲ ਹੀ ਪੂਰੀ ਬਾਲੀਵੁੱਡ ਕਮਿਊਨਿਟੀ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਹੈ। ਇਹ ਖਬਰ ਪਰਿਨੀਤੀ ਅਤੇ ਰਾਘਵ ਦੀ ਲਾਈਫ ਵਿੱਚ ਇੱਕ ਨਵਾਂ ਐਕਸਾਈਟਿੰਗ ਚੈਪਟਰ ਬਣਨ ਜਾ ਰਹੀ ਹੈ। ਇਹਨਾਂ ਦਾ ਵਿਆਹ ਸੈਪਟੈਂਬਰ 24th 2023 ਵਿੱਚ ਹੋਇਆ ਸੀ ਤੇ ਇਹ ਕਪਲ ਆਪਣੀ ਇੰਗੇਜਮੈਂਟ ਤੋਂ ਹੀ ਫੈਨਸ ਅਤੇ ਹੋਰ ਲੋਕਾਂ ਦੀ ਨਜ਼ਰਾਂ ਵਿੱਚ ਕਾਫੀ ਅਫੈਕਸ਼ਨੇਟ ਤੇ ਸਪੋਰਟਿਵ ਪਾਰਟਨਰਸ਼ਿਪ ਲਈ ਮੰਨਿਆ ਜਾਂਦਾ ਹੈ। ਇਸ ਅਨਾਉਂਸਮੈਂਟ ਤੋਂ ਕੁਝ ਟਾਈਮ ਪਹਿਲਾਂ ਤੱਕ ਹੀ ਪਰਿਨੀਤੀ ਦੀ ਪੋਸੀਬਲ ਪ੍ਰੈਗਨੈਂਸੀ ਦੀ ਸਪੈਕੂਲੇਸ਼ਨ ਚੱਲ ਰਹੀ ਸੀ। ਪਿਛਲੇ ਸਾਲ ਉਹਨਾਂ ਨੇ ਹੱਸ ਕੇ ਇਹਨਾਂ ਰੂਮਰਸ ਨੂੰ ਗਲਤ ਕਨਫਰਮ ਕੀਤਾ। ਇਹ ਰੂਮਰਸ ਸਿਰਫ ਇਸੇ ਕਰਕੇ ਨਿਕਲੇ ਸੀ ਕਿਉਂਕਿ ਕੁਝ ਟਾਈਮ ਲਈ ਉਹਨਾਂ ਦੀ ਫੈਸ਼ਨ ਚੋਇਸਸ ਸਿਰਫ ਲੂਜ਼ ਆਊਟਫਿਟਸ ਨਜ਼ਰ ਆ ਰਹੀਆਂ ਸੀ। ਇੰਸਟਾਗ੍ਰਾਮ ਪੋਸਟ ਤੇ ਕਾਫੀ ਕਾਫਤਾਨ ਡਰੈਸਸ ਨਜ਼ਰ ਆ ਰਹੀਆਂ ਸੀ, ਪਰ ਇਹ ਸਿਰਫ ਇੱਕ ਕੰਫਰਟ ਚੋਇਸ ਦੇ ਨਾਮ ਤੋਂ ਕਨਫਰਮ ਕੀਤਾ ਗਿਆ। ਬਸ ਕੁਝ ਹੀ ਹਫ਼ਤੇ ਪਹਿਲਾਂ ਦ ਗ੍ਰੇਟ ਇੰਡੀਅਨ ਕਪਿਲ ਸ਼ੋਅ ਤੇ ਵੀ ਆਏ ਇਸ ਜੋੜੇ ਨੇ ਕੁਝ ਪਲੇਫੁਲ ਹਿੰਟਸ ਦਿੱਤੇ ਸੀ। ਉਹ ਇਹ ਕਹਿ ਰਹੇ ਸੀ ਵੀ ਅਸੀਂ ਛੇਤੀ ਗੁੱਡ ਨਿਊਜ਼ ਦੇਵਾਂਗੇ, ਪਰ ਕੁਝ ਵੀ ਕਨਫਰਮ ਨਹੀਂ ਸੀ ਦੱਸਿਆ। ਪਰ ਅੱਜ ਹੀ ਆਪਦੇ ਸੋਸ਼ਲ ਮੀਡੀਆ ਰਾਹੀਂ ਅਫੀਸ਼ੀਅਲ ਕਨਫਰਮੇਸ਼ਨ ਦੇ ਦਿੱਤੀ ਗਈ ਹੈ। ਹੁਣ ਚੋਪੜਾ ਐਂਡ ਚੱਡਾ ਦੀ ਇਸ ਖੁਸ਼ਹਾਲ ਖਬਰ ਨਾਲ ਉਹਨਾਂ ਦੀ ਲਾਈਫ ਦਾ ਇੱਕ ਨਵਾਂ ਪਹਿਲੂ ਸ਼ੁਰੂ ਹੁੰਦਾ ਨਜ਼ਰ ਆਏਗਾ। ਹਲੇ ਲਈ ਬਸ ਇੰਨਾ ਹੀ, ਪਰ ਦੇਖਦੇ ਰਹੋ the city headlines ਹੋਰ ਖਬਰਾਂ ਲਈ। ਹੈਲੋ ਐਂਡ welcome viewers, ਮੈਂ ਹਾਂ ਦਿਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ the city headlines. Parineeti Chopra ਅਤੇ ਉਹਨਾਂ ਦੇ ਹਸਬੈਂਡ ਰਾਘਵ ਚੱਡਾ ਨੇ ਅਫੀਸ਼ੀਅਲ ਅਨਾਉਂਸਮੈਂਟ ਕਰ ਦਿੱਤੀ ਹੈ ਵੀ ਉਹ ਆਪਣਾ ਪਹਿਲਾ ਬੇਬੀ ਐਕਸਪੈਕਟ ਕਰ ਰਹੇ ਨੇ।
ਇਹ ਖੁਸ਼ਖਬਰੀ ਉਹਨਾਂ ਨੇ ਆਪਦੇ ਜੁਆਇੰਟ ਸੋਸ਼ਲ ਮੀਡੀਆ ਪੋਸਟ ਤੋਂ ਸਾਂਝੀ ਕੀਤੀ, ਆਪਦੇ ਆਉਣ ਵਾਲੇ ਬੱਚੇ ਨੂੰ ਆਪਦਾ ਲਿਟਲ ਯੂਨੀਵਰਸ ਦੱਸਦੇ ਹੋਏ। ਇਸ ਖਬਰ ਰਾਹੀਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਫੈਨਸ ਤੇ ਨਾਲ ਹੀ ਪੂਰੀ ਬਾਲੀਵੁੱਡ ਕਮਿਊਨਿਟੀ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਹੈ। ਇਹ ਖਬਰ ਪਰਿਨੀਤੀ ਅਤੇ ਰਾਘਵ ਦੀ ਲਾਈਫ ਵਿੱਚ ਇੱਕ ਨਵਾਂ ਐਕਸਾਈਟਿੰਗ ਚੈਪਟਰ ਬਣਨ ਜਾ ਰਹੀ ਹੈ। ਇਹਨਾਂ ਦਾ ਵਿਆਹ ਸੈਪਟੈਂਬਰ 24th, 2023 ਵਿੱਚ ਹੋਇਆ ਸੀ ਤੇ ਇਹ ਕਪਲ ਆਪਣੀ ਇੰਗੇਜਮੈਂਟ ਤੋਂ ਹੀ ਫੈਨਸ ਅਤੇ ਹੋਰ ਲੋਕਾਂ ਦੀ ਨਜ਼ਰਾਂ ਵਿੱਚ ਕਾਫੀ ਅਫੈਕਸ਼ਨੇਟ ਤੇ ਸਪੋਰਟਿਵ ਪਾਰਟਨਰਸ਼ਿਪ ਲਈ ਮੰਨਿਆ ਜਾਂਦਾ ਹੈ। ਇਸ ਅਨਾਉਂਸਮੈਂਟ ਤੋਂ ਕੁਝ ਟਾਈਮ ਪਹਿਲਾਂ ਤੱਕ ਹੀ ਪਰਿਨੀਤੀ ਦੀ ਪੋਸੀਬਲ ਪ੍ਰੈਗਨੈਂਸੀ ਦੀ ਸਪੈਕੂਲੇਸ਼ਨ ਚੱਲ ਰਹੀ ਸੀ। ਪਿਛਲੇ ਸਾਲ ਉਹਨਾਂ ਨੇ ਹੱਸ ਕੇ ਇਹਨਾਂ ਰੂਮਰਸ ਨੂੰ ਗਲਤ ਕਨਫਰਮ ਕੀਤਾ। ਇਹ ਰੂਮਰਸ ਸਿਰਫ ਇਸੇ ਕਰਕੇ ਨਿਕਲੇ ਸੀ ਕਿਉਂਕਿ ਕੁਝ ਟਾਈਮ ਲਈ ਉਹਨਾਂ ਦੀ ਫੈਸ਼ਨ ਚੋਇਸਸ ਸਿਰਫ ਲੂਜ਼ ਆਊਟਫਿਟਸ ਨਜ਼ਰ ਆ ਰਹੀਆਂ ਸੀ। ਇੰਸਟਾਗ੍ਰਾਮ ਪੋਸਟ ਤੇ ਕਾਫੀ ਕਾਫਤਾਨ ਡਰੈਸਸ ਨਜ਼ਰ ਆ ਰਹੀਆਂ ਸੀ, ਪਰ ਇਹ ਸਿਰਫ ਇੱਕ ਕੰਫਰਟ ਚੋਇਸ ਦੇ ਨਾਮ ਤੋਂ ਕਨਫਰਮ ਕੀਤਾ ਗਿਆ। ਬਸ ਕੁਝ ਹੀ ਹਫ਼ਤੇ ਪਹਿਲਾਂ ਦ ਗ੍ਰੇਟ ਇੰਡੀਅਨ ਕਪਿਲ ਸ਼ੋਅ ਤੇ ਵੀ ਆਏ ਇਸ ਜੋੜੇ ਨੇ ਕੁਝ ਪਲੇਫੁਲ ਹਿੰਟਸ ਦਿੱਤੇ ਸੀ। ਉਹ ਇਹ ਕਹਿ ਰਹੇ ਸੀ ਵੀ ਅਸੀਂ ਛੇਤੀ ਗੁੱਡ ਨਿਊਜ਼ ਦੇਵਾਂਗੇ, ਪਰ ਕੁਝ ਵੀ ਕਨਫਰਮ ਨਹੀਂ ਸੀ ਦੱਸਿਆ। ਪਰ ਅੱਜ ਹੀ ਆਪਦੇ ਸੋਸ਼ਲ ਮੀਡੀਆ ਰਾਹੀਂ ਅਫੀਸ਼ੀਅਲ ਕਨਫਰਮੇਸ਼ਨ ਦੇ ਦਿੱਤੀ ਗਈ ਹੈ। ਹੁਣ ਚੋਪੜਾ ਐਂਡ ਚੱਡਾ ਦੀ ਇਸ ਖੁਸ਼ਹਾਲ ਖਬਰ ਨਾਲ ਉਹਨਾਂ ਦੀ ਲਾਈਫ ਦਾ ਇੱਕ ਨਵਾਂ ਪਹਿਲੂ ਸ਼ੁਰੂ ਹੁੰਦਾ ਨਜ਼ਰ ਆਏਗਾ। ਹਲੇ ਲਈ ਬਸ ਇੰਨਾ ਹੀ, ਪਰ ਦੇਖਦੇ ਰਹੋ the city headlines ਹੋਰ ਖਬਰਾਂ ਲਈ।